ਸਾਧ ਸੰਗਤ ਜੀ, ਗੁਰੂ ਨਾਨਕ ਜੀ ਤੋਂ ਪਹਿਲਾਂ ਤਿੰਨ ਮਹਾਂਪੁਰਸ਼ ਹੋਏ, ਜਿਨ੍ਹਾਂ ਦੇ ਉਪਦੇਸ਼ ਅਤੇ ਜੀਵਨੀ ਕਰਨੀ ਆਸਰੇ ਤਿੰਨ ਅੱਡਰੇ ਅੱਡਰੇ ਧਰਮ ਸੰਸਾਰ ਵਿੱਚ ਪ੍ਰਚਲਿਤ ਹਨ। ਮਹਾਤਮਾ ਬੁੱਧ ਹਿੰਦੁਸਤਾਨ ਵਿੱਚ ਜਨਮ ਤੇ ਬੁੱਧ ਮਤ ਦਾ ਮੁਖੀ, ਈਸਾ ਫਲਸਤੀਨ ਵਿੱਚ ਜਨਮ ਤੇ ਈਸਾਈ ਮਤ ਦਾ ਮੁਖੀ ਅਤੇ ਹਜ਼ਰਤ ਮੁਹੰਮਦ ਸਾਹਿਬ ਅਰਬ ਵਿੱਚ ਜਨਮ ਤੇ ਇਸਲਾਮ ਦਾ ਬਾਨੀ। ਉਪਰੋਕਤ ਤਿੰਨਾਂ ਦੇ ਜੀਵਨ ਨੂੰ ਵਿਚਾਰਨ ਤੋਂ ਪਤਾ ਲੱਗਦਾ ਹੈ ਕਿ ਤਿੰਨਾਂ ਨੇ ਜਦੋਂ ਆਪੋ ਆਪਣੇ ਮਤ ਦਾ ਪ੍ਰਚਾਰ ਸ਼ੁਰੂ ਕੀਤਾ, ਤਦੋਂ ਉਹਨਾਂ ਦੀ ਉਮਰ ਤੀਹ ਬੱਤੀ ਸਾਲ ਦੇ ਲਗਭਗ ਸੀ। ਮਹਾਤਮਾ ਬੁੱਧ ਨੇ ਜਵਾਨੀ ਵਿੱਚ ਘਰ ਦਾ ਤਿਆਗ ਕੀਤਾ, ਪਰ ਕਈ ਸਾਲ ਸ਼ਾਂਤੀ ਤੇ ਮੁਕਤੀ ਦੀ ਖੋਜ ਵਿੱਚ ਗਵਾ ਦਿੱਤੇ। ਆਖਰ ਗਿਆ ਦੇ ਅਸਥਾਨ ਉੱਤੇ ਇੱਕ ਬੋਹੜ ਹੇਠ ਬੈਠਿਆਂ ਗਿਆਨ ਹੋਇਆ। ਗਿਆਨ ਨੂੰ ਹਾਸਲ ਕਰਕੇ ਪ੍ਰਚਾਰ ਸ਼ੁਰੂ ਕੀਤਾ। ਈਸਾ ਨੇ ਜਦੋਂ ਸਰਮਨ ਪਹਾੜ ਤੇ ਸੱਚਾਈ ਦਾ ਪਹਿਲਾ ਨਾਅਰਾ ਲਾਇਆ, ਤਦੋਂ ਉਹਨਾਂ ਦੀ ਉਮਰ ਤੀਹ ਸਾਲ ਸੀ ਅਤੇ ਇਸ ਤੋਂ ਪਹਿਲਾਂ ਭੇਡਾਂ ਚਾਰਿਆ ਕਰਦੇ ਸਨ, ਜੋ ਉਹਨਾਂ ਦੇ ਵੱਡੇ ਵਡੇਰਿਆਂ ਦਾ ਖਾਨਦਾਨੀ ਪੇਸ਼ਾ ਸੀ। ਹਜ਼ਰਤ ਮੁਹੰਮਦ ਸਾਹਿਬ ਯਤੀਮ ਸਨ। ਇੱਕ ਵਿਧਵਾ ਕੋਲ ਨੌਕਰ ਹੋ ਕੇ ਵਪਾਰ ਕਰਦੇ ਰਹੇ। ਰੁਪਿਆ ਤੇ ਜਵਾਨੀ ਹਾਸਲ ਕਰਨ ਪਿੱਛੋਂ ਉਸੇ ਵਿਧਵਾ ਨਾਲ ਵਿਆਹ ਕਰਾ ਲਿਆ। ਤਕੜੀ ਉਮਰ ਵਿੱਚ ਆਪਣੇ ਮਤ ਦਾ ਪ੍ਰਚਾਰ ਕੀਤਾ ਤੇ ਉਸ ਦੀ ਵਹੁਟੀ ਹੀ ਉਸ ਦੇ ਮਤ ਦੀ ਪਹਿਲੀ ਪੁਜਾਰਨ ਬਣੀ। ਮੁਹੰਮਦ ਸਾਹਿਬ ਨੇ ਗਿਆਨ ਅਤੇ ਰੱਬੀ ਬਰਕਤਾਂ ਆਸਰੇ ਧਰਮ ਨਹੀਂ ਚਲਾਇਆ, ਸਗੋਂ ਸ਼ੁਰੂ ਤੋਂ ਅੰਤ ਤੱਕ ਤਲਵਾਰ ਦਾ ਆਸਰਾ ਲਿਆ। ਗੁਰੂ ਨਾਨਕ ਜੀ ਉੱਪਰਲੇ ਤਿੰਨਾਂ ਤੋਂ ਮਹਾਨ ਤੇ ਵੱਖਰੇ ਅਵਤਾਰ ਸਨ। ਪਹਿਲਾਂ ਹੀ ਪਰਮਾਤਮਾ ਕੋਲੋਂ ਬਰਕਤਾਂ ਹਾਸਲ ਕਰਕੇ ਆਏ ਸਨ। ਜਿਵੇਂ ਪਰਮਾਤਮਾ ਦਾ ਹੁਕਮ ਹੁੰਦਾ ਸੀ, ਤਿਵੇਂ ਚੱਲਦੇ ਤੇ ਉਪਦੇਸ਼ ਕਰਦੇ ਸਨ। ਪ੍ਰਚਾਰ ਸ਼ੁਰੂ ਕਰਨ ਤੋਂ ਪਹਿਲਾਂ ਹੀ ਇਹਨਾਂ ਦੇ ਅਨੇਕਾਂ ਸਿੱਖ ਬਣ ਚੁੱਕੇ ਸਨ। ਸਭ ਤੋਂ ਬਹੁਤੀ ਸ਼ਰਧਾ ਰੱਖਣ ਵਾਲਾ ਰਾਏ ਬੁਲਾਰ ਭੱਟੀ ਸੀ, ਜਿਹੜਾ ਕੁਝ ਸਾਲ ਪਹਿਲਾਂ ਹਿੰਦੂ ਧਰਮ ਤਿਆਗ ਕੇ ਇਸਲਾਮ ਨੂੰ ਕਬੂਲ ਕਰ ਚੁੱਕਾ ਸੀ। ਸੁਲਤਾਨਪੁਰ ਵਿੱਚ ਬੀਬੀ ਨਾਨਕੀ ਤੇ ਮਨਸੁਖ ਸ਼ਰਧਾਲੂ ਸਨ। ਗੁਰੂ ਜੀ ਦੀ ਆਤਮਿਕ ਅਵਸਥਾ ਨੂੰ ਭਲੀ ਪ੍ਰਕਾਰ ਜਾਣਦੇ ਸਨ। ਕਾਜ਼ੀ ਅਤੇ ਨਵਾਬ ਦੇ ਹਾਰਨ ਪਿੱਛੋਂ ਤਾਂ ਸੁਲਤਾਨਪੁਰ ਵਿੱਚ ਆਮ ਲੋਕਾਂ ਵਿੱਚ ਅਵਤਾਰ ਮੰਨੇ ਗਏ। ਸਤਸੰਗ ਵਿੱਚ ਬੈਠਣ ਵਾਲੇ ਜਗਿਆਸੂਆਂ ਦੀ ਗਿਣਤੀ ਸੈਂਕੜਿਆਂ ਤੱਕ ਪਹੁੰਚ ਗਈ ਸੀ। ਸੁਲਤਾਨਪੁਰ ਵਿੱਚ ਹੀ ਲੋਕਾਂ ਨੂੰ ਨਹੀਂ ਸੀ ਤਾਰਨਾ, ਸਗੋਂ ਵਿਸ਼ਾਲ ਧਰਤੀ ਉੱਤੇ ਕਰੋੜਾਂ ਮਨੁੱਖ ਜੋ ਹੰਕਾਰ, ਲਾਲਚ, ਮੋਹ, ਕਾਮ ਅਤੇ ਈਰਖਾ ਦੀ ਭਿਆਨਕ ਜਵਾਲਾ ਨਾਲ ਸੜ ਰਹੇ ਸਨ, ਤੜਪਦੇ ਜੀਵਾਂ ਦੀ ਹਾਹਾਕਾਰ ਸੁਣਨ ਵਾਲਾ ਕੋਈ ਨਹੀਂ ਸੀ। ਰਾਜ ਦੇ ਕਰਿੰਦੇ ਸਾਧੂ, ਸੰਤ, ਫਕੀਰ, ਪਿੰਡਾਂ ਦੇ ਮੁਖੀ ਤੇ ਸਰਪੰਚ ਲੋਕਾਂ ਨੂੰ ਲੁੱਟਣ ਤੇ ਤੰਗ ਕਰਨ ਵਾਲੇ ਸਨ। ਝੂਠ ਤੇ ਠੱਗੀ ਦਾ ਪਸਾਰਾ ਸੀ। ਜਦੋਂ ਗੁਰੂ ਜੀ ਨੇ ਪ੍ਰਚਾਰ ਕੀਤਾ, ਤਦੋਂ ਦਿੱਲੀ ਦੇ ਤਖਤ ਉੱਤੇ ਸਿਕੰਦਰ ਲੋਧੀ ਬੈਠਾ ਸੀ।
ਉਹ ਚੰਗਾ ਪੜ੍ਹਿਆ ਲਿਖਿਆ, ਚੰਗੇਰੀ ਸੂਝ ਵਾਲਾ ਤੇ ਮਹਾਨ ਕਵੀ ਸੀ। ਕਵੀ ਹੋਣ ਕਰਕੇ ਇਸ ਦੇ ਦਿਲ ਵਿੱਚ ਜਨਤਾ ਵਾਸਤੇ ਚੋਖਾ ਦਰਦ ਸੀ। ਇਸ ਨੇ ਤਖ਼ਤ ਤੇ ਬੈਠਦੇ ਸਾਰ ਜਿੱਥੇ ਬਾਗੀਆਂ ਨਾਲ ਫੌਜੀ ਲੜਾਈ ਲੜੀ, ਉੱਥੇ ਦੇਸ਼ ਦੇ ਭਲੇ ਵਾਸਤੇ ਵੀ ਚੰਗਾ ਉਪਰਾਲਾ ਕੀਤਾ। ਸੜਕਾਂ ਤੇ ਨਹਿਰਾਂ ਬਣਾਉਣੀਆਂ ਸ਼ੁਰੂ ਕੀਤੀਆਂ, ਖੇਤੀਬਾੜੀ ਦਾ ਸੁਧਾਰ ਕੀਤਾ, ਜ਼ਮੀਨੀ ਮਾਮਲੇ ਦੀ ਵਸੂਲੀ ਦੀ ਤਰਤੀਬ ਚੰਗੀ ਮਿੱਥੀ। ਅੰਨ ਸਸਤਾ ਹੋ ਗਿਆ। ਅੰਨ ਸਸਤਾ ਹੋਣ ਦੇ ਨਾਲ ਬਾਕੀ ਚੀਜ਼ਾਂ ਵੀ ਸਸਤੀਆਂ ਮਿਲਣ ਲੱਗੀਆਂ। ਲੋਕ ਕੁਝ ਸੁਖੀ ਹੋਏ। ਹਿੰਦੂਆਂ ਨੂੰ ਵੀ ਸੁੱਖ ਦਾ ਸਾਹ ਆਉਣ ਲੱਗਾ। ਧਰਮ ਪ੍ਰਚਾਰ ਕਰਨ ਵਾਲਿਆਂ ਨੂੰ ਕੁਝ ਖੁੱਲ੍ਹ ਹੋਈ। ਸੂਬਾ ਪੰਜਾਬ ਉਸ ਵੇਲੇ ਦਿੱਲੀ ਰਾਜ ਦੇ ਅਧੀਨ ਸੀ। ਇੱਥੋਂ ਦਾ ਪ੍ਰਬੰਧ ਨਵਾਬਾਂ ਦੇ ਹੱਥ ਸੀ। ਨਵਾਬ ਭਾਵੇਂ ਐਨੇ ਨਹੀਂ ਸਨ ਬਦਲੇ, ਫਿਰ ਵੀ ਕੇਂਦਰੀ ਰਾਜਸੀ ਪਾਲਸੀ ਬਦਲਣ ਦਾ ਉਹਨਾਂ ਉੱਤੇ ਅਸਰ ਬਹੁਤ ਪਿਆ ਸੀ। ਗੁਰੂ ਜੀ ਨੇ ਸੁਲਤਾਨਪੁਰ ਛੱਡਿਆ। ਸ਼ਹਿਰੋਂ ਬਾਹਰ ਚੋਖੀ ਦੂਰ ਤੱਕ ਲੋਕ ਤੋਰਨ ਵਾਸਤੇ ਆਏ। ਭਾਈ ਮਰਦਾਨਾ ਤੇ ਬਾਲਾ ਨਾਲ ਸਨ। ਮਰਦਾਨੇ ਦੇ ਕੋਲ ਰਬਾਬ ਸੀ। ਉਸ ਰਬਾਬ ਨੂੰ ਕਰਤਾਰ ਦੇ ਭਗਤ ਫਿਰੰਦੇ ਨੇ ਬਣਾਇਆ ਸੀ। ਸਤ ਕਰਤਾਰ, ਨਾਨਕ ਨਿਰੰਕਾਰ ਸਦਾ ਉਸ ਦੀਆਂ ਤਾਰਾਂ ਵਿੱਚੋਂ ਆਪੇ ਆਵਾਜ਼ਾਂ ਉਤਪੰਨ ਹੁੰਦੀਆਂ ਸਨ। ਜਦੋਂ ਰਬਾਬ ਵੱਜਦੀ ਸੀ ਤਾਂ ਪੰਛੀ, ਸ਼ੇਰ, ਸੱਪ ਤੇ ਹਰਨ ਮਸਤ ਹੋ ਜਾਂਦੇ ਸਨ। ਸਤ ਕਰਤਾਰ ਜਪਣ ਦਾ ਉਪਦੇਸ਼ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੁਲਤਾਨਪੁਰ ਦੀ ਸੰਗਤ ਤੇ ਬੀਬੀ ਨਾਨਕੀ ਜੀ ਨੂੰ ਵਿਦਾ ਕੀਤਾ। ਗੁਰੂ ਜੀ ਕੋਲੋਂ ਵਿਛੜਨ ਲੱਗਿਆਂ ਬੀਬੀ ਜੀ ਨੇ ਬੇਨਤੀ ਕੀਤੀ, ਜੇ ਦੁਰਾਡੇ ਜਾਹੇਂਗਾ ਤਾਂ ਮੈਂ ਖਰੀ ਉੱਧਰ ਜਾਵਾਂਗੀ। ਅੱਗੇ ਭਾਈ ਜੀ ਜੋ ਤੁਹਾਡੀ ਰਜਾਈ ਹੋਵੇਗੀ ਸੋ ਕਰੋਗੇ। ਗੁਰੂ ਜੀ ਨੇ ਉੱਤਰ ਦਿੱਤਾ, ਬੀਬੀ ਜੀ, ਤੁਸੀਂ ਫਿਕਰ ਜਮਾਂ ਨਾ ਕਰੋ। ਜਿਸ ਵੇਲੇ ਤੁਸੀਂ ਯਾਦ ਕਰੋਗੇ ਤਿਤ ਵੇਲੇ ਮੈਂ ਤੁਹਾਡੇ ਹਾਜ਼ਰ ਹੋਸਾਂ। ਮੋਹ ਤੋੜਿਆਂ ਹੀ ਲੋੜੀਦਾ ਹੈ। ਇਉਂ ਭੈਣ ਪਿਆਰੀ ਨਾਲ ਮੁੜ ਮਿਲਣ ਦਾ ਇਕਰਾਰ ਕੀਤਾ। ਤਿੰਨੇ ਅੱਗੇ ਅੱਗੇ ਤੁਰ ਗਏ। ਉਹਨਾਂ ਤੁਰਿਆਂ ਜਾਂਦਿਆਂ ਨੂੰ ਸੁਲਤਾਨਪੁਰ ਦੀ ਸੰਗਤ ਉਤਨਾ ਚਿਰ ਦੇਖਦੀ ਰਹੀ, ਜਿੰਨਾ ਚਿਰ ਉਹ ਉਹਨਾਂ ਦੀਆਂ ਨਜ਼ਰਾਂ ਤੋਂ ਓਹਲੇ ਨਹੀਂ ਹੋ ਗਏ। ਜਦੋਂ ਅੱਖਾਂ ਤੋਂ ਓਹਲੇ ਹੋ ਗਏ ਤਾਂ ਮਨ ਵਿੱਚ ਵੀਰ ਦੇ ਚਿੱਤਰ ਨੂੰ ਵਸਾ ਕੇ ਬੀਬੀ ਨਾਨਕੀ ਜੀ ਵਾਪਸ ਘਰ ਮੁੜ ਆਏ। ਸ਼ਹਿਰ ਦੀਆਂ ਗਲੀਆਂ, ਸ਼ਹਿਰ ਦੇ ਘਰ ਤੇ ਮੁਹੱਲੇ ਸੁੰਨੇ-ਸੁੰਨੇ ਪ੍ਰਤੀਤ ਹੋਣ ਲੱਗੇ। ਬਰਕਤਾਂ ਵਾਲੇ ਗੁਰੂ ਜੀ ਰੌਣਕਾਂ ਨਾਲ ਹੀ ਲੈ ਗਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।